ਮੈਮ, ਜਿਹੜੀ homeopathy ਮੈਡੀਸਿਨ ਹੈ, ਫਿਰ ਇਹਦੇ ਵਿੱਚ ਕੋਈ ਏਜ ਲਿਮਟ ਹੁੰਦੀ ਹੈ ਛੋਟੇ ਬੱਚੇ ਦੀ ਵੀ ਇਹ ਤੋਂ ਹੀ ਇਹਦਾ ਜਿਹੜਾ ਇਲਾਜ ਆ ਸ਼ੁਰੂ ਹੁੰਦਾ, ਜਾਂ New born baby ਤੋਂ ਲੈ ਕੇ ਹੈ ਨਾ ਕਿਸੇ ਵੀ ਏਜ ਦੇ ਬੱਚੇ ਦਾ ਜਿਹੜਾ treatment ਆ ਉਹ ਸ਼ੁਰੂ ਹੋ ਜਾਂਦਾ?
ਸ਼ਹਿਜ਼ਾਦ, ਇਹਦੇ ਵਿੱਚ ਆਪਾਂ ਮੈਡੀਸਨ ਬੱਚੇ ਨੂੰ ਹਰ ਉਮਰ 'ਚ ਦੇ ਸਕਦੇ ਹਾਂ। ਮਤਲਬ ਨਿਊ ਬੋਰਨ ਬੇਬੀ ਤੋਂ ਲੈ ਕੇ ਹੀ ਆਪਾਂ ਇਹਨੂੰ treatment ਸ਼ੁਰੂ ਕਰ ਸਕਦੇ ਹਾਂ, ਕਿਉਂਕਿ ਪਹਿਲੇ 5-6 ਮਹੀਨੇ ਆਪਾਂ ਬੱਚੇ ਨੂੰ ਪਾਣੀ ਨਹੀਂ ਦੇਣਾ ਹੁੰਦਾ, ਆਪਾਂ ਕੁਝ ਵੀ ਬਾਹਰਲਾ ਨਹੀਂ ਦੇਣਾ ਹੁੰਦਾ ਸਿਵਾਏ ਮਦਰ ਮਿਲਕ ਜਾਂ ਜਿਵੇਂ ਅੱਜ ਕੱਲ੍ਹ ਫਾਰਮੂਲਾ ਆਪਾਂ ਦਿੰਦੇ ਹਾਂ ਬੱਚੇ ਨੂੰ, ਤਾਂ ਆਪਾਂ ਉਹ ਤੋਂ ਇਲਾਵਾ ਕੁਝ ਨਹੀਂ ਦੇਣਾ ਹੁੰਦਾ। ਤਾਂ ਸਾਡੀਆਂ ਜਿਹੜੀ homeopathy ਮੈਡੀਸਨ ਹੈ, ਉਹਨੂੰ ਆਪਾਂ ਸੈਕਲੈਕ ਸਾਡੇ ਇੱਕ ਪਾਊਡਰ ਆਉਂਦਾ, ਆਪਾਂ ਉਹਨੂੰ ਮਦਰ ਮਿਲਕ ਦੇ ਵਿੱਚ, ਚਮਚੇ ਦੇ ਵਿੱਚ ਮਦਰ ਮਿਲਕ ਪਾ ਕੇ ਉਹਦੇ ਵਿੱਚ ਡਿਜ਼ੋਲਵ ਕਰਕੇ ਜਾਂ ਫਾਰਮੂਲਾ ਮਿਲਕ ਪਾ ਕੇ ਆਪਾਂ ਉਹਦੇ 'ਚ ਡਿਜ਼ੋਲਵ ਕਰਕੇ ਬੱਚੇ ਨੂੰ ਦੇ ਸਕਦੇ ਹਾਂ। ਆਪਾਂ ਨਿਊ ਬੋਰਨ ਬੇਬੀ ਤੋਂ ਹੀ ਬੱਚੇ ਦੀ ਉਹਦੀ ਹਰ ਇੱਕ ਪ੍ਰੋਬਲਮ ਦਾ ਸਮਾਧਾਨ, treatment homeopathy ਰਾਹੀਂ ਕਰ ਸਕਦੇ ਹਾਂ।
ਜੀ, ਏਜ ਲਿਮਿਟ?
ਏਜ ਲਿਮਟ ਕੋਈ ਨਹੀਂ ਹੈ।